ਜਦੋਂ ਦੇ ਸਾਡੇ ਨੱਕ ਚਿੜੇ ਹੋ ਗਏ, ਜਦੋਂ ਦੇ ਜਵਾਕ ਕਰਨ ਲੱਗੇ ਨਖਰੇ ਵੀ ਨਾ ਜੀ ਲੌਕੀ ਬਣੀ ਤੇ ਮੈਂ ਨਹੀਂ ਖਾਣੀ, ਤੇ ਮਾਵਾਂ ਤਾਂ ਲੌਕੀ ਬਣਾ ਬਣਾ ਤੰਗ ਹੋ ਗਈਆਂ ਵੀ ਨਹੀਂ ਲੌਕੀ ਖਾ ਲਓ, ਮੌਸਮ ਬਦਲ ਹੋ ਗਿਆ, ਪਿੱਤ ਪ੍ਰਵਰਤੀ ਵੱਜੂਗੀ, ਵੱਜੋਗੇ। ਪਰ ਮਸਲਾ ਇਹ ਸੀ, ਮਾਤਾ ਨੇ ਕੱਲੀ ਲੌਕੀ ਬਣਾਈ, ਪਿੱਛੇ ਦੀ ਸਾਇੰਸ ਸਮਝਾਈ ਨਹੀਂ। ਤੇ ਅਸੀਂ ਹੈਗੇ ਬਾਹਲੇ ਐਜੂਕੇਟਿਡ ਜਨਰੇਸ਼ਨ। ਇਹ ਨੁਕਤਾ ਐਡਾ ਕੁ ਜ਼ਿਆਦਾ ਕਾਰੀਗਰ ਹੈ। 99% ਲੋਕ ਪਰੇਸ਼ਾਨ ਪਤਾ ਕਿਹੜੀ ਗੱਲੋਂ ਨਹੀਂ? 99% ਲੋਕ ਪਰੇਸ਼ਾਨ ਨੇ ਇਸ ਗੱਲ ਤੋਂ ਨੇ ਵੀ ਪੇਟ ਹੀ ਨਹੀਂ ਸਾਫ਼ ਹੁੰਦਾ, ਗੈਸ ਬਣ ਗਈ, ਗੈਸ ਬਣ ਗਈ, ਫੈਟੀ ਲੀਵਰ ਹੋ ਗਿਆ, SGOT PT ਵੱਧ ਗਈ, ਫੈਟ ਵਧਣ ਲੱਗ ਗਈ ਸਰੀਰ ਦੇ ਵਿੱਚ, fatty liver 1, fatty liver 2, grade 3, grade 4, ਇਹ ਚੱਲਦੇ ਚੱਲਦੇ ਇਹਦੇ ਨਾਲ ਹੀ ਚੱਲਦੇ ਚੱਲਦੇ ਗੈਸ, ਕਬਜ਼ੇ, ਸਾਰੀਆਂ ਦਿੱਕਤਾਂ, ਉਹਦੇ ਚੱਲਦੇ ਚੱਲਦੇ ਤੁਹਾਨੂੰ ਅਲਜ਼ਾਈਮਰ ਵਰਗੀਆਂ ਦਿੱਕਤਾਂ, ਤੁਹਾਡੇ ਸਿਰ ਦਰਦ ਦੀ ਦਿੱਕਤਾਂ, ਫਿਰ ਉਸ ਤੋਂ ਬਾਅਦ ਚਮੜੀ ਦੇ ਜਿੰਨੇ ਬਦੂਤ ਰੋਗ ਹੈਗੇ ਤੁਹਾਡੇ, ਯੂਰਿਕ ਐਸਿਡ ਹੋ ਗਿਆ, ਕੋਲੇਸਟ੍ਰੋਲ ਹੋ ਗਿਆ, ਸਾਰੀਆਂ ਚੀਜ਼ਾਂ ਇੱਥੋਂ ਪੈਦਾ ਹੋ ਰਹੀਆਂ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੂਕੀ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰਾਨਾ। ਕੁਛ ਨਹੀਂ ਪਤਾ ਆਪਾਂ ਇੱਕ ਵੀਡੀਓ ਜਿਹੜੀ ਆਪਣੇ ਤੁਹਾਡੇ ਮਾਧਿਅਮ ਰਾਹੀਂ ਪਹੁੰਚ ਜੇ, ਉਹ ਕਿਹੜੇ ਬੰਦੇ ਦਾ ਕਿਹੜੇ ਵੱਡੇ ਹਸਪਤਾਲ ਤੋਂ ਖਰਚਾ ਬਚਾ ਦੇਵੇ। ਜਦੋਂ ਦੇ ਸਾਡੇ ਨੱਕ ਚਿੜੇ ਹੋ ਗਏ, ਜਦੋਂ ਦੇ ਜਵਾਕ ਕਰਨ ਲੱਗੇ ਨਖਰੇ ਵੀ ਨਾ ਜੀ ਲੌਕੀ ਬਣੀ ਤੇ ਮੈਂ ਨਹੀਂ ਖਾਣੀ, ਤੇ ਮਾਵਾਂ ਤਾਂ ਲੌਕੀ ਬਣਾ ਬਣਾ ਤੰਗ ਹੋ ਗਈਆਂ ਵੀ ਨਹੀਂ ਲੌਕੀ ਖਾ ਲਓ, ਮੌਸਮ ਬਦਲ ਹੋ ਗਿਆ, ਪਿੱਤ ਪ੍ਰਵਰਤੀ ਵੱਜੂਗੀ, ਵੱਜੋਗੇ। ਪਰ ਮਸਲਾ ਇਹ ਸੀ, ਮਾਤਾ ਨੇ ਕੱਲੀ ਲੌਕੀ ਬਣਾਈ, ਪਿੱਛੇ ਦੀ ਸਾਇੰਸ ਸਮਝਾਈ ਨਹੀਂ। ਤੇ ਅਸੀਂ ਹੈਗੇ ਬਾਹਲੇ ਐਜੂਕੇਟਿਡ ਜਨਰੇਸ਼ਨ। ਅਸੀਂ ਭਾਲਦੇ ਹਾਂ, ਨਾ ਨਾ ਜੀ, ਸਾਨੂੰ ਤਾਂ ਕਾਰਨ ਦੱਸੋ। ਹਾਲ ਹੀ ਦੇ ਵਿੱਚ ਮੈਂ ਇੱਕ ਵਾਰੀ ਇੱਕ ਵੀਡੀਓ 'ਚ ਦੱਸਿਆ ਤੇ ਮੈਂ ਉਹਨਾਂ ਨੂੰ ਫਰੂਕੀ ਜੀ ਕਹਿ ਬੈਠਾ ਵੀ ਤੁਸੀਂ ਨਾ ਸਰੋਂ ਦਾ ਤੇਲ ਘੱਟ ਵਰਤਿਆ ਕਰੋ, ਜੇ ਤੁਸੀਂ ਵਰਤਣਾ ਤਾਂ ਦੇਸੀ ਘਿਓ ਵਰਤੋ। ਉਹ ਗੱਲ ਜੀ ਜਿੱਦ 'ਚ ਹੀ ਬਦਲ ਗਈ। ਉਹ ਕਹਿੰਦੇ ਤੁਸੀਂ ਐਂ ਕਿਵੇਂ ਕਹਤਾ ਜੀ ਸਰੋਂ ਦਾ ਤੇਲ ਨਹੀਂ ਵਰਤਣਾ ਚਾਹੀਦਾ? ਉਹਦੀ ਹੀਟ ਆ, ਜਦੋਂ ਤੁਸੀਂ ਸਰੋਂ ਦੇ ਤੇਲ ਨੂੰ ਗਰਮ ਕਰ ਲਿਆ ਤਾਂ ਸਰੋਂ ਦੇ ਤੇਲ ਦੇ ਵਿੱਚ ਜਿੰਨੇ ਬੈਨੀਫਿਟ ਸੀਗੇ, ਜਿੰਨੇ ਉਹਦੇ ਪੋਟੈਂਸ਼ੀਅਲ ਵਾਸਤੇ ਆਪਾਂ ਜਾ ਰਹੇ ਸੀਗੇ, ਉਹ ਤਾਂ ਸਾਰੇ ਮੱਚ ਗਏ।
ਇੰਗਰੀਡੀਐਂਟ ਸਾਰੇ ਖਤਮ।
ਸਾਰੇ ਖਤਮ ਹੋ ਗਏ। ਉਹਨੂੰ ਤਾਂ ਆਪਾਂ ਧੂੰਆਂ ਤਾਂ ਕਢਾਤਾ ਉਹਦਾ ਤੇਲ ਦਾ, ਹੋਰ ਆਪਾਂ ਕੀ ਕਰਦੇ ਹਾਂ? ਸੇਮ ਚੀਜ਼ ਹੁਣ ਤੁਸੀਂ ਦੇਸੀ ਘਿਓ ਵਾਲੇ ਪਾਸੇ ਆ ਜਾਓ। ਦੇਸੀ ਘਿਓ ਦੇ ਅੰਦਰ ਤੇ ਇਕੱਲੇ ਨਾਰੀਅਲ ਦੇ ਤੇਲ ਦੇ ਅੰਦਰ ਤਾਕਤ ਆ ਵੀ ਉਹ ਹਾਈਐਸਟ ਟੂ ਹਾਈਐਸਟ ਟੈਂਪਰੇਚਰ ਤੇ ਲੈ ਜਾਓ ਤਾਂ ਵੀ ਉਹ ਆਪਦੇ ਗੁੱਡ ਫੈਟਸ ਜਿਹੜੇ ਜਾਂ ਗੁੱਡ ਬੈਕਟੀਰੀਆ ਨੇ ਉਹਨਾਂ ਤੋਂ ਖੋਣਗੇ ਨਹੀਂ, ਉਹਦੇ ਵਿੱਚ ਫਿਰ ਵੀ ਮੌਜੂਦ ਰਹਿਣਗੇ।
ਉਹ ਬਰਕਰਾਰ ਕੀ ਬਾਤ ਹੈ।
ਜਿਹੜਾ ਸਰੋਂ ਦਾ ਤੇਲ ਆ, ਹੈ ਬਹੁਤ ਉੱਤਮ।
ਠੀਕ ਹੈ।
ਓਲਿਵ ਆਇਲ ਆਪਣੇ ਸਾਰੇ ਵਰਤਦੇ ਨੇ। ਪਿੱਛੇ ਜੇ ਮੇਰਾ ਹਾਸਾ ਨਿਕਲਦਾ ਹੁਣ, ਉਹ ਬੰਦੇ ਕਹਿੰਦੇ ਜੀ ਅਸੀਂ ਤਾਂ ਓਲਿਵ ਆਇਲ 'ਚ ਹੁਣ ਰੋਟੀ ਪਕਾਉਂਦੇ ਆ, ਅਸੀਂ ਤਾਂ ਓਲਿਵ ਆਇਲ ਦੇ ਵਿੱਚ ਸਬਜ਼ੀਆਂ ਬਣਾਉਂਦੇ ਆ। ਉਹ ਮੈਂ ਕਿਹਾ ਗੁਰੂਆ, ਤੁਸੀਂ ਯੂਰਪੀਅਨ ਲੋਕਾਂ ਨੂੰ ਦੇਖ ਕੇ ਓਲਿਵ ਆਇਲ ਤਾਂ ਚੱਕ ਲਿਆ ਵੀ ਓਲਿਵ ਆਇਲ ਵਰਤਣਾ ਚਾਹੀਦਾ ਖਾਣੇ ਪੀਣੇ ਦੇ ਵਿੱਚ, ਕੋਲੇਸਟ੍ਰੋਲ ਨੂੰ ਕੰਟਰੋਲ ਕਰਦਾ। ਪਰ ਗੋਰੇ ਖਾਂਦੇ ਕਿਵੇਂ ਨੇ ਓਲਿਵ ਆਇਲ ਨੂੰ? ਜਦੋਂ ਉਹਨਾਂ ਨੇ ਪੀਜ਼ਾ ਖਾਣਾ, ਉਹਦੇ ਉੱਤੇ ਦੀ ਓਲਿਵ ਆਇਲ ਪਾਉਂਦੇ ਆ, ਪਾਸਤਾ ਖਾਣਾ, ਉਹਦੇ ਉੱਤੇ ਦੀ ਓਲਿਵ ਆਇਲ ਪਾਉਂਦੇ ਆ। ਸਾਡੇ ਉਹਦੇ 'ਚ ਹੀ ਤੜਕਾ ਲਾਈ ਜਾਂਦੇ ਆ।
ਤੁਸੀਂ ਸਮਝੋ, ਉਸ ਚੀਜ਼ ਦੇ ਵਿੱਚ ਗੁੱਡ ਫੈਟਸ ਹੈਗੇ, ਪਰ ਉਹਨੂੰ ਕੰਜ਼ਿਊਮ ਕਰਨ ਦਾ ਤਰੀਕਾ ਹੋਵੇ। ਸਾਡੀ ਜੀ ਉਹ ਜਦੋਂ ਬਹਿਸ ਹੋ ਗਈ, ਮੈਂ ਉੱਥੇ ਫਿਰ ਮੁੜ ਕੇ ਹੱਥ ਹੀ ਜੋੜੇ। ਮੈਂ ਕਿਹਾ, ਦੇਖੋ ਜੀ, ਜਿੰਨੇ ਲੋਕ ਅੱਜ ਤੱਕ ਸਾਡੇ ਨਾਲ ਜੁੜੇ, ਅਸੀਂ ਤਾਂ ਉਹਨਾਂ ਨੂੰ ਇਹੀ ਗੱਲ ਸਮਝਾਈ ਹੈ ਔਰ ਜਿੰਨਿਆਂ ਨੂੰ ਸਮਝਾਈ ਹੈ, ਫਾਇਦਾ ਹੀ ਨਿਕਲਿਆ, ਨੁਕਸਾਨ ਕਿਸੇ ਦਾ ਨਹੀਂ ਨਿਕਲਿਆ।
ਠੀਕ ਹੈ।
ਬਿਲਕੁਲ ਉਸੇ ਤਰ੍ਹਾਂ ਜਿਹੜਾ ਅੱਜ ਦਾ ਨੁਕਤਾ ਹੈ ਫਰੂਕੀ ਜੀ, ਇਹ ਨੁਕਤਾ ਐਡਾ ਕੁ ਜ਼ਿਆਦਾ ਕਾਰੀਗਰ ਹੈ। 99% ਲੋਕ ਪਰੇਸ਼ਾਨ ਪਤਾ ਕਿਹੜੀ ਗੱਲੋਂ ਨਹੀਂ? 99% ਲੋਕ ਪਰੇਸ਼ਾਨ ਨੇ ਇਸ ਗੱਲ ਤੋਂ ਨੇ ਵੀ ਪੇਟ ਹੀ ਨਹੀਂ ਸਾਫ਼ ਹੁੰਦਾ। ਪੇਟ ਹੀ ਨਹੀਂ ਸਾਫ਼ ਹੋਇਆ, ਗੈਸ ਬਣ ਗਈ, ਗੈਸ ਬਣ ਗਈ, ਫੈਟੀ ਲੀਵਰ ਹੋ ਗਿਆ, SGOT PT ਵੱਧ ਗਈ, ਫੈਟ ਵਧਣ ਲੱਗ ਗਈ ਸਰੀਰ ਦੇ ਵਿੱਚ, fatty liver 1, fatty liver 2, grade 3, grade 4, ਉਦੋਂ ਬਾਅਦ ਲਿਵਰ ਸਿਰੋਸਿਸ, ਫਾਈਬਰੋਸਕੈਨ ਵਰਗੀਆਂ ਦਿੱਕਤਾਂ ਜਾਂ ਲਿਵਰ ਫਾਈਬਰੋਸਿਸ ਵਰਗੀਆਂ ਕੰਡੀਸ਼ਨਸ ਡਿਵੈਲਪ ਹੋ ਰਹੀਆਂ ਨੇ। ਉਹਦੇ ਵਿੱਚ ਸਭ ਤੋਂ ਅੱਛਾ ਇਹ ਚੱਲਦੇ ਚੱਲਦੇ, ਇਹਦੇ ਨਾਲ ਹੀ ਚੱਲਦੇ ਚੱਲਦੇ ਗੈਸ, ਕਬਜ਼ੇ, ਸਾਰੀਆਂ ਦਿੱਕਤਾਂ, ਉਹਦੇ ਚੱਲਦੇ ਚੱਲਦੇ ਤੁਹਾਨੂੰ ਅਲਜ਼ਾਈਮਰ ਵਰਗੀਆਂ ਦਿੱਕਤਾਂ, ਤੁਹਾਡੇ ਸਿਰ ਦਰਦ ਦੀ ਦਿੱਕਤਾਂ, ਸਰਵਾਈਕਲ ਦੀਆਂ ਦਿੱਕਤਾਂ, ਫਿਰ ਉਸ ਤੋਂ ਬਾਅਦ ਚਮੜੀ ਦੇ ਜਿੰਨੇ ਬਦੂਤ ਰੋਗ ਹੈਗੇ ਤੁਹਾਡੇ, ਯੂਰਿਕ ਐਸਿਡ ਹੋ ਗਿਆ, ਕੋਲੇਸਟ੍ਰੋਲ ਹੋ ਗਿਆ, ਸਾਰੀਆਂ ਚੀਜ਼ਾਂ ਇੱਥੋਂ ਪੈਦਾ ਹੋ ਰਹੀਆਂ ਨੇ। ਤੇ ਸਾਰੇ ਬੰਦੇ ਪਰੇਸ਼ਾਨ ਹੀ ਇੱਕ ਗੱਲ ਤੋਂ ਨੇ ਵੀ ਜੇ ਕਿਤੇ ਗੁਰੂ ਜੀ ਢਿੱਡ ਹੋ ਜੇ ਸਾਡਾ ਸਾਫ਼ ਤੇ ਜੋਧਾ ਜੀ ਆਨੰਦ ਅਸੀਂ ਮਾਣੀਏ। ਤੇ ਮੈਂ ਉਹਨਾਂ ਨੂੰ ਕਹਿਣਾ ਹੁੰਦਾ, ਮੈਂ ਕਹਿੰਦਾ ਵੀ ਇੱਕ ਤੋਰੀ ਲਓ, ਠੀਕ ਹੈ ਜੀ, ਇੱਕ ਲੌਕੀ ਲੈ ਲਓ ਤੁਸੀਂ। ਹੁਣ ਅੱਗੇ ਕੱਕੜੀ ਦਾ ਮੌਸਮ ਆ ਜਾਣਾ, ਤੋਰੀਆਂ ਆ ਜਾਣੀਆਂ ਨੇ, ਟੀਂਡੇ ਆ ਜਾਣੇ ਆ, ਭਿੰਡੀਆਂ ਆ ਜਾਣੀਆਂ ਨੇ। ਇਹ ਸਾਰੀਆਂ ਚੀਜ਼ਾਂ ਖਾਣ ਵਾਸਤੇ ਨੇ। ਇਹ ਗਰਮੀ 'ਚ ਕਿਉਂ ਆਈਆਂ, ਸਿਆਲ 'ਚ ਨਾ ਆ ਗਈਆਂ?
ਠੀਕ ਹੈ।
ਇਹ ਕੁਦਰਤ ਆਪਣੇ ਤੋਂ ਵੱਧ ਸਿਆਣੀ ਆ। ਸੋ ਇਹ ਜਿਹੜੀ ਲੌਕੀ ਆ, ਇਹਦੇ ਬੜੇ ਫਾਇਦੇ ਨੇ। ਹੁਣ ਆਹ ਜਿਹੜੀ ਲੌਕੀ ਆਪਾਂ ਤੋੜੀ ਆ, ਇਹਦਾ ਸਭ ਤੋਂ ਵੱਡਾ ਗੁਣ ਕੀ ਹੈ? ਤੁਸੀਂ ਇਹਨੂੰ ਐਜ਼ it is ਵੀ ਖਾ ਸਕਦੇ ਹੋ।
ਅੱਛਾ, ਸਿੱਧੀ ਹੋਈ?
ਸਿੱਧੀ ਖਾਓ, ਸਲਾਦ ਬਣਾ ਕੇ ਖਾਓ।
ਬਕ ਬਕੀ ਜੀ ਹੁੰਦੀ ਹੈ।
ਕੀ ਗੱਲਾਂ ਕਰਦੇ ਹੋ ਫਰੂਕੀ ਜੀ, ਤੁਸੀਂ ਖਾ ਕੇ ਦੇਖੋ।
ਨਹੀਂ, ਮੈਂ ਖਾਧੀ ਹੈ।
ਤੁਸੀਂ ਦੇਖੋ ਖਾ ਕੇ।
ਬਕ ਬਕੀ ਜੀ ਹੁੰਦੀ ਹੈ ਜੀ।
ਤੁਸੀਂ ਖਾ ਕੇ ਦੇਖੋ। ਤੁਸੀਂ ਜੋਧਾ ਜੀ ਦੇ ਦਰਸ਼ਨ ਦੇ ਨਾਲ ਨਹੀਂ ਨਾ ਖਾਧੀ ਹੋਣੀ, ਸਿੱਧੀ ਖਾਧੀ ਹੋਣੀ। ਹੁਣ ਦੇਖੋ, ਹੈਗੀ ਬਕ?
ਮੈਨੂੰ ਤਾਂ ਬਕ ਬਕੀ ਲੱਗਦੀ।
ਫਿਰ ਆਹ ਜਿਹੜਾ ਸੇਂਧਾ ਨਮਕ ਪਿਆ, ਇਹ ਵੀ ਬਹੁਤ ਵੱਡਾ ਚਰਚਾ ਵੀ ਸੇਂਧਾ ਨਮਕ ਵਧੀਆ ਕਿ ਚਿੱਟਾ ਲੂਣ ਵਧੀਆ। ਹੁਣ ਫਰੂਕੀ ਜੀ, ਜਿਹੜਾ ਆਪਾਂ ਇਹਦਾ ਗਲਾਸ ਬਣਾਉਣ ਲੱਗੇ ਆ, ਹੁਣ ਜਿਵੇਂ ਤੁਸੀਂ ਕਿਹਾ ਬਕ ਬਕੀ ਲਾ ਦਿਆ, ਤੁਸੀਂ ਇੱਧਰ ਦਿਖਾਓ। ਹੁਣ ਦੇਖੋ ਤਾਂ ਖਾ ਕੇ। ਹੁਣ ਆ ਗਿਆ ਮਸਾਲਾ। ਆਹ ਮਸਾਲਾ ਭਾਲਦੇ ਆ ਅਸੀਂ, ਇਹ ਸਾਰੀ ਦੁਨੀਆ ਭਾਲਦੀ ਆ ਮਸਾਲਾ। ਹੁਣ ਜਿਹੜਾ ਇਹਦਾ ਆਪਾਂ ਜੂਸ ਤਿਆਰ ਕਰਨ ਲੱਗੇ ਆ ਫਰੂਕੀ ਜੀ,
ਤਾਂ ਟੇਸਟ ਬੜਾ ਵਧੀਆ ਹੋ ਗਿਆ ਜੀ ਇਹਦਾ ਨਮਕ ਪਾ ਕੇ।
ਬਹੁਤ ਜ਼ਬਰਦਸਤ ਚੀਜ਼ ਆ ਫਰੂਕੀ ਜੀ। ਔਰ ਜੇਕਰ ਕਿਤੇ ਇਹਦਾ ਸਾਡਾ ਸੇਵਨ ਸਾਡੇ ਬਜ਼ੁਰਗ ਸਾਨੂੰ ਸਮਝਾ ਦਿੰਦੇ ਨੇ ਤੇ ਮੈਂ ਕਹਿੰਦਾ ਸਾਰੇ ਹਸਪਤਾਲ ਜਿੰਨੇ ਮੈਂ ਤੁਹਾਨੂੰ ਦੱਸ ਕੇ ਹਟਿਆ, 99% ਲੋਕ ਪਰੇਸ਼ਾਨ ਹੀ ਇਸ ਗੱਲੋਂ ਨੇ ਵੀ ਢਿੱਡ ਹੀ ਨਹੀਂ ਸਾਫ਼ ਹੋਏ ਗੁਰੂ ਜੀ।
ਹੂੰ ਹੂੰ
ਢਿੱਡ ਸਾਫ਼ ਹੋ ਜੇ ਤਾਂ ਅਸੀਂ ਬਾਕੀ ਰੋਗਾਂ ਤੋਂ ਬੇਮੁਖ ਹੋਵਾਂਗੇ।
ਠੀਕ ਹੈ।
ਪਰ ਇੱਥੇ ਸਾਡਾ ਢਿੱਡ ਹੀ ਨਹੀਂ ਸਾਫ਼ ਹੋਣ ਨੂੰ ਆ ਰਿਹਾ। 2-2 ਘੰਟੇ, 3-3 ਘੰਟੇ ਅਸੀਂ ਪੋਟੀ, ਜਿਹੜਾ ਪੋਟ ਆ, ਉਹਦੇ ਉੱਤੇ ਹੀ ਬੈਠੇ ਆ ਵੀ ਸਾਡਾ ਕਿਸੇ ਨਾ ਕਿਸੇ ਹਿਸਾਬ ਨਾਲ ਢਿੱਡ ਸਾਫ਼ ਸਾਡਾ ਦਿਮਾਗ ਠੀਕ ਰਵੇ।
ਸਾਫ਼ ਹੋ ਜਾਏ, ਸਾਡਾ ਦਿਮਾਗ ਠੀਕ ਰਹੇ।
ਹੁਣ ਪੋਟੀ ਸਵੇਰੇ ਆਈ ਨਹੀਂ, ਤੁਹਾਡੀ ਪਿੱਠ 'ਚ ਦਰਦ, ਜੋੜਾਂ 'ਚ ਦਰਦ, ਬੰਦੇ ਯੂਰਿਕ ਐਸਿਡ ਦੀਆਂ ਦਵਾਈਆਂ ਖਾਈ ਜਾਂਦੇ ਆ, ਰਾਤ ਨੂੰ ਬਾਟੀ ਭਰ ਭਰ ਕੇ ਦਾਲ ਖਾਈ ਜਾਂਦੇ ਆ।
ਇਹ ਕਨੈਕਸ਼ਨ ਕਿਵੇਂ ਜੁੜੂਗਾ? ਤੇ ਜਿਹੜੇ ਲੋਕ ਮਟਨ ਖਾਂਦੇ ਨੇ, ਜਿਹੜੇ ਸਹੀ ਪਹਿਲੇ ਦਿਨੋਂ ਮਟਨ ਖਾਂਦੇ ਆਏ ਨੇ, ਉਹਨਾਂ ਦੀਆਂ ਮਾਵਾਂ ਉਹਨਾਂ ਨੂੰ ਸਵੇਰੇ ਤੜਕੇ ਉੱਠ ਕੇ ਮਟਨ ਵਾਲਾ ਅਚਾਰ ਖਵਾਉਂਦੀਆਂ ਰਹੀਆਂ ਨੇ ਵੀ ਕਾਕਾ, ਜੇ ਮਟਨ ਖਾਣਾ ਤਾਂ ਸਵੇਰੇ ਖਾਣਾ, ਦਿਨ ਰਾਤ ਨੂੰ ਨਹੀਂ ਖਾਣਾ, ਰਾਤ ਨੂੰ ਤਾਂ ਕਾਕਾ ਬਹਿ ਹੋ ਜੂ, ਤੂੰ ਤਾਂ ਸੌਂ ਜਾਣਾ ਰਾਤ ਨੂੰ, ਇਹ ਪਚੂਗਾ ਕਿਵੇਂ?
ਠੀਕ ਹੈ।
ਇਹ ਜਿਹੜਾ ਸਾਡੇ ਉੱਥੋਂ ਕਨੈਕਸ਼ਨ ਟੁੱਟਿਆ ਨਹੀਂ, ਸਾਡੇ ਹਸਪਤਾਲਾਂ 'ਚ ਲਾਈਨ ਵੱਧ ਗਈ।
ਠੀਕ ਹੈ।
ਤੇ ਜਿਹੜਾ ਆਹ ਨੁਕਤਾ ਫਰੂਕੀ ਜੀ, ਇਹ ਇੱਕ ਗਲਾਸ ਹਿੰਮਤ ਰੱਖਦਾ ਆ 99% ਰੋਗਾਂ ਨੂੰ ਬਾਹਰ ਕੱਢਣ 'ਚ।
ਇੱਕ ਗਲਾਸ?
ਇੱਕ ਗਲਾਸ। ਦੂਸਰੀ ਗੱਲ, ਇੱਕ ਗਲਾਸ ਮਦਦ ਰੱਖਦਾ ਆ ਜਿਹੜੀ ਮਧੂਮੇਹ ਹੁੰਦੀ ਆ, ਉਹਨੂੰ ਕਾਊਂਟਰ ਕਰਨ ਦੇ ਵਿੱਚ ਮਦਦ, ਸ਼ੂਗਰ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਕਰ ਸਕਦਾ ਆ। ਇੱਕ ਗਲਾਸ ਮਦਦ ਕਰ ਸਕਦਾ ਆ, ਚਾਹੇ ਤੁਹਾਨੂੰ ਲਿਵਰ ਫਾਈਬਰੋਸਿਸ ਵਰਗੀ ਕੰਡੀਸ਼ਨ ਵੀ ਆ ਜਾਵੇ, ਉਹਨੂੰ ਵੀ ਰਿਕਵਰ ਕਰਨ ਦੇ ਵਿੱਚ ਮਦਦ ਕਰਦੇ ਆ। ਝਾੜੂ ਤਾਂ ਇੱਕ ਵਾਰੀ ਮਾਰਨਾ ਪੈਣਾ।
ਠੀਕ ਹੈ।
ਠੀਕ ਹੈ ਜੀ, ਕਿਸੇ ਪਾਈਪ ਦੇ ਵਿੱਚ ਤੁਹਾਡੇ ਕਚਰਾ ਫਸ ਗਿਆ, ਇੱਕ ਤਾਂ ਕਚਰਾ ਫਸ ਗਿਆ, ਕਚਰੇ ਦੇ ਉੱਤੇ ਤੁਸੀਂ ਪਾਣੀ ਮਾਰਿਆ, ਇੱਕ ਦੋ ਦਿਨ ਫਾਸਟ ਕਰੋਗੇ, ਕਚਰਾ ਨਿਕਲ ਜੂਗਾ, ਸਭ ਕਲੀਨ ਹੋ ਜੂਗਾ।
ਠੀਕ ਹੈ।
ਜਦੋਂ ਤੁਸੀਂ ਲੌਕੀ ਦਾ ਜੂਸ ਪੀਣਾ ਸ਼ੁਰੂ ਕਰਤਾ, ਜਿਹੜਾ ਆਪਾਂ ਅੱਜ ਤਿਆਰ ਕਰਕੇ ਤੁਹਾਨੂੰ ਦਿਖਾਉਣ ਲੱਗੇ, ਇਹਦਾ ਇੱਕ ਗਲਾਸ ਪੀਣ ਦੇ ਨਾਲ ਤੁਹਾਡੀ ਪੋਟੀ ਦੇ ਵਿੱਚ ਕਾਲਾ ਰੰਗ ਆਉਣ ਲੱਗ ਜਾਣਾ।
ਜੂਸ ਬਣਾਓਗੇ ਤੁਸੀਂ?
ਉਹ ਕਾਲਾ ਰੰਗ ਕਿਸ ਚੀਜ਼ ਦਾ ਆ ਗਿਆ ਜੀ?
ਠੀਕ ਹੈ।
ਇਹ ਜਿਹੜੀ ਉਹ ਪਾਈਪ ਦੇ ਵਿੱਚ ਜਿਹੜੀ ਤੁਹਾਡੀ ਵੱਡੀ ਆਂਤ ਆ, ਜਿਹਦੇ ਵਿੱਚ ਸਾਰਾ ਮਲ ਸੁੱਕਦਾ, ਛੋਟੀ ਆਂਤ ਕੋਸ਼ਿਸ਼ ਕਰਦੀ ਉਹ ਚੋਂ ਸਾਰੇ ਐਕਸਟ੍ਰੈਕਟ ਕੱਢ ਲਵੇ, ਐਂਜ਼ਾਈਮਸ ਉਹਦੇ ਵਿੱਚ ਸਾਰੇ ਪਾ ਦੇਵੇ ਜਿਹੜੇ ਸੁਕਾਉਣੇ ਹੁੰਦੇ।
ਠੀਕ ਹੈ।
ਵੱਡੀ ਆਂਤੜੀ ਦਾ ਕੰਮ ਹੁੰਦਾ ਉਹ ਸਾਰੇ ਐਕਸਟ੍ਰੈਕਟ ਨੂੰ ਸੁਕਾ ਕੇ ਪੋਟੀ ਦੀ ਸ਼ੇਪ ਦੇ ਕੇ ਉਹਨੂੰ ਬਾਹਰ ਹੌਲੀ ਹੌਲੀ ਕੱਢਦੇ ਕੱਢਦੇ ਰੈਕਟਮ ਦੇ ਰਾਹੀਂ ਜਾਂ ਤੁਹਾਡੀ ਜਿਹੜੀ ਏਨਸ ਹੁੰਦੀ ਹੈ, ਜਿਹਦੇ ਰਾਹੀਂ ਆਪਾਂ ਪੋਟੀ ਕਰਦੇ ਆ, ਉੱਥੇ ਹੀ ਜਾ ਕੇ ਸਟੋਰ ਹੋ ਜਾਵੇ, ਤੁਹਾਡੇ ਮਾਈਂਡ ਨੂੰ ਸਿਗਨਲ ਜਾਵੇ ਪੋਟੀ ਦਾ ਤੇ ਤੁਸੀਂ ਜਾ ਕੇ ਆਪਦਾ ਫਰੈਸ਼ ਹੋ ਜਾਓ। ਹੁਣ ਜਦੋਂ ਤੁਸੀਂ ਇਹ ਸੇਵਨ ਕਰਨਾ ਸ਼ੁਰੂ ਕਰ ਦਿੰਦੇ, ਜਿਹੜਾ ਮੈਂ ਤੁਹਾਨੂੰ ਨੁਕਤਾ ਦੱਸ ਰਿਹਾ ਇਹਨੇ ਸਭ ਤੋਂ ਪਹਿਲਾਂ ਕਰਨਾ ਕੀ ਆ? ਔਰ ਇੱਕੋ ਗਲਾਸ ਨੇ।
ਇੱਕ ਗਲਾਸ ਨੇ।
ਇਹਦੀ ਖਾਸੀਅਤ ਇਹ ਆ ਫਰੂਕੀ ਜੀ, ਇਹਨੇ ਜਿਹੜੀ ਉਹ ਕਾਈ ਜੰਮੀ ਹੋਈ ਆ ਪੁਰਾਣੀ, ਜਿਹੜੀ ਉਹ ਗੰਦਗੀ ਪੁਰਾਣੀਆਂ ਜੰਮੀਆਂ ਹੋਈਆਂ ਨੇ, ਉਹ ਸਾਰੀਆਂ ਦੇ ਉੱਤੇ ਝਾੜੂ ਤੋਂ ਵੀ ਵੱਧ, ਆਪਾਂ ਕਹਿ ਲਓ ਝਾੜੂ ਵੱਜ ਗਿਆ, ਪੋਚਾ ਵੱਜ ਗਿਆ, ਫੇਰ ਝਾੜੂ ਵੱਜ ਗਿਆ। ਇਸ ਕਾਰੀਗਰ ਲੈਵਲ ਤੇ ਉੱਤੇ ਨੇ ਕੰਮ ਕਰਨਾ। ਦੂਸਰੀ ਗੱਲ, ਇਹਦੇ 'ਚ ਪਾਣੀ ਦੀ ਮਾਤਰਾ ਬਹੁਤ ਅੱਛੀ ਖਾਸੀ ਹੁੰਦੀ ਹੈ।
ਠੀਕ ਹੈ।
ਦੂਸਰੀ ਗੱਲ, ਹੁਣ ਜਦੋਂ ਅੱਗੇ ਗਰਮੀ ਆ ਰਹੀ ਹੈ ਨਾ, ਤੁਸੀਂ ਦੇਖੋਗੇ ਪਿੱਤ ਪ੍ਰਵਿਰਤੀ ਬਹੁਤ ਐਕਟਿਵ ਹੋ ਜਾਣੀ ਹੈ, ਕਿਉਂਕਿ ਹੀਟ ਹੀ ਸਰੀਰ ਦੇ ਵਿੱਚ ਇੰਨੀ ਬਣਨੀ ਆ, ਬਾਹਰੋਂ ਸਾਡੇ ਇੰਨੀ ਹੀਟ ਆ, ਜਿਹੜਾ ਆਪਾਂ ਪਾਣੀ ਵੈਸੇ ਹੀ ਆਪਾਂ ਘੱਟ ਪੀਂਦੇ ਆ, ਫਿਰ ਉਹ ਤੋਂ ਬਾਅਦ ਜਦੋਂ ਪਾਣੀ ਪੀ ਲਿਆ, ਪਿਸ਼ਾਬ ਪੀਲਾ ਆਉਣਾ ਵਾ। ਜਦੋਂ ਪਿਸ਼ਾਬ ਪੀਲਾ ਆਉਣਾ, ਬਹੁਤ ਸਾਰੇ ਲੋਕ ਗੱਲ ਕਰਦੇ ਵੀ ਜੀ ਫੈਟੀ ਲੀਵਰ ਵਾਸਤੇ ਅਸੀਂ ਬਲੈਕ ਕਾਫੀ ਲੈ ਸਕਦੇ ਹਾਂ। ਮੈਂ ਉਹਨਾਂ ਨੂੰ ਕਿਹਾ ਚਮਚੇ ਦਾ ਪੁੱਠਾ ਪਾਸਾ ਆਪਾਂ ਨਮਕ ਪਾ ਰਹੇ ਹਾਂ।
ਅੱਛਾ, ਚਮਚੇ ਦਾ ਪੁੱਠਾ ਪਾਸਾ।
ਇਹ ਵੀ ਫਾਇਦੇਮੰਦ ਹੁੰਦਾ, ਪਾਣੀ ਨੂੰ ਸਟੋਰ ਕਰਨ ਦੇ ਵਿੱਚ ਮਦਦ ਕਰਦਾ। ਔਰ ਇਹਦੇ ਚਿੱਟਾ ਜਾਂ ਗੁਲਾਬੀ ਸਾਲਟ ਦਾ ਕੋਈ ਮਸਲਾ ਨਹੀਂ ਹੈਗਾ। ਚਿੱਟਾ ਸਾਲਟ ਦੇ ਬਹੁਤ ਗੁਣ ਨੇ, ਉਹਦੇ ਆਪਦੇ ਫਾਇਦੇ ਨੇ।
ਠੀਕ ਹੈ।
ਐਵੇਂ ਨਹੀਂ ਸਾਡੇ ਮਹਾਤਮਾ ਗਾਂਧੀ ਨੇ ਜੰਗਾਂ ਲੜੀਆਂ ਵੀ ਸਿਰਫ ਆਹ ਜਿਹੜਾ ਚਿੱਟਾ ਲੂਣ ਸੀ ਇਹਦੇ ਪਿੱਛੇ ਹੀ ਲੜੀਆਂ ਸੀ, ਨਹੀਂ ਤਾਂ ਪਾਕਿਸਤਾਨੀ ਸਾਲਟ ਤਾਂ ਉਦੋਂ ਵੀ ਮਿਲਦਾ ਹੀ ਸੀ ਪਹਾੜਾਂ 'ਚੋਂ ਜਿਹੜਾ ਲੂਣ ਟੁੱਟਦਾ ਸੀਗਾ।
ਠੀਕ ਹੈ।
ਪਰ ਉਹ ਜਿਹੜਾ ਜੰਗ ਲੜੀ ਉਹਦੇ ਪਿੱਛੇ ਕਾਰਨ ਸੀ ਵੀ ਸਾਡੇ ਹਿੰਦੁਸਤਾਨ 'ਚ ਆਇਓਡੀਨ ਦੀ ਮਾਤਰਾ ਲੋਕਾਂ 'ਚ ਬਹੁਤ ਘੱਟ ਸੀਗੀ। ਸਾਡੇ ਸਾਰੇ ਬੰਦੇ ਕਾਂਗੜੇ ਵਾਂਗੂ ਤਾਂ ਸੁੱਕੇ ਪਏ ਸੀਗੇ ਉਸ ਵਕਤ ਦੇ ਵਿੱਚ, ਕਿਉਂਕਿ ਪਾਣੀ ਸਟੋਰ ਹੀ ਨਹੀਂ ਹੁੰਦਾ ਸੀਗਾ। ਜਿਹੜਾ ਆਇਓਡੀਨ ਵਾਲਾ ਨਮਕ ਆ, ਉਹਦੇ ਅੰਦਰ ਤਾਕਤ ਆ, ਤੁਹਾਡੇ ਬਾਡੀ ਦੇ ਅੰਦਰ ਵਾਟਰ ਰਿਟੈਂਸ਼ਨ, ਪਾਣੀ ਦੀ ਮਾਤਰਾ ਨੂੰ ਹੋਲਡ ਰੱਖਣਾ, ਉਹ ਵਧਾ ਦਿੰਦਾ ਆ।
ਜੀ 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 ਜੀ।
ਤੇ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ ਫਰੂਕੀ ਜੀ, ਤੁਸੀਂ ਕਹਿ ਰਹੇ ਸੀਗੇ ਵੀ ਜੇ ਇਹ ਸਾਰੇ ਨੁਕਤੇ ਕਾਰੀਗਰ ਨੇ ਤੇ ਫਿਰ ਮਹਾਰਾਜਾ ਸ਼ਾਹੀ ਸ਼ਰਬਤ ਕਿਉਂ ਪੀਂਦੇ ਨੇ ਲੋਕ?
ਠੀਕ ਹੈ।
ਤਾਂ ਮੇਰਾ ਜਵਾਬ ਫਰੂਕੀ ਜੀ ਇਹੀ ਹੈ ਵੀ ਅਸੀਂ ਤਾਂ ਆਪ ਕਹਿੰਦੇ ਵੀ ਭਾਈ ਤੁਹਾਡਾ ਇਹਦੇ ਨਾਲ ਹੱਲ ਹੋ ਜੇ, ਤੁਸੀਂ ਇੱਥੇ ਹੱਲ ਕਰ ਲਓ। ਪਰ ਲੋਕ ਕਹਿੰਦੇ ਜੀ ਸਾਡੇ ਕੋਲੇ ਨਾ ਟਾਈਮ ਆ, ਨਾ ਅਸੀਂ ਤੁਹਾਡੀ ਆਹ ਰਾਏ ਮੰਨਣੀ ਆ। ਸਾਨੂੰ ਤਾਂ ਜੀ 2000 ਰੁਪਏ ਦਾ ਜਿਹੜਾ ਮਹਾਰਾਜਾ ਸ਼ਾਹੀ ਸ਼ਰਬਤ ਆ, ਅਸੀਂ ਤਾਂ ਉਹੀ ਪੀਣਾ, ਤੁਹਾਡਾ ਨੁਕਤਾ ਬਣਾਇਆ ਹੋਇਆ ਅਸੀਂ ਤਾਂ ਉਹੀ ਵਰਤਾਂਗੇ। ਹੁਣ ਇਹਦੇ ਪਿੱਛੇ ਉਹ ਵੀ ਆਪਦੀ ਜਗ੍ਹਾ ਸਹੀ ਨੇ, ਉਹ ਸਹੀ ਆਪਦੀ ਜਗ੍ਹਾ ਇਸ ਕਰਕੇ ਨੇ ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਡਰ ਆ ਵੀ ਯਾਰ ਕਿਹੜੀ ਚੀਜ਼ ਦੇ ਵਿੱਚ ਕੀ ਮਿਲਾਵਟ ਹੋਵੇ ਸਾਨੂੰ ਨਹੀਂ ਪਤਾ। ਜਿਹੜੇ ਸਾਡੇ ਇੱਥੇ ਜਿਹੜੀ ਚੀਜ਼ ਤਿਆਰ ਹੋਣੀ ਆ, ਸਾਡੀ ਤਾਂ ਜ਼ਿੰਮੇਵਾਰੀ ਬਣਦੀ ਆ, ਸਾਡੇ ਤਾਂ ਪੜਦਾਦਿਆਂ ਦਾ ਚਲਾਇਆ ਹੋਇਆ ਸਾਰਾ ਸਿਸਟਮ ਆ ਵੀ ਅਸੀਂ ਉਹਦੇ 'ਚ ਇੱਕ ਰੱਤੀ ਦਾ ਵੀ ਰਿਸਕ ਨਹੀਂ ਲੈ ਸਕਦੇ।
ਠੀਕ ਹੈ।
ਜੇ ਮਾੜੀ ਜਿਹੀ ਵੀ ਚੀਜ਼ ਕੋਈ ਗਲੀ ਹੋਈ ਆ ਗਈ, ਅਸੀਂ ਉਹ ਸਾਰੇ ਬੋਰੀ ਚੱਕ ਕੇ ਸਿੱਟਣ ਦੀ ਹਿੰਮਤ ਰੱਖਦੇ ਆ ਵੀ ਨਾ, ਕਿਉਂਕਿ ਜੇ ਇਹ ਚੀਜ਼ ਅੱਜ ਮਾਰਕੀਟ ਦੇ ਵਿੱਚ ਅਸੀਂ ਉਹਨੂੰ ਕੱਢ ਲਿਆਉਂਦੇ ਹਾਂ, ਜਿਹੜਾ ਉਹ ਪ੍ਰੋਡਕਟ ਹੈ, ਜਿਹੜਾ ਉਹ ਨੁਕਤਾ ਵਾ, ਜਿਹੜੀ ਉਹ ਫਾਰਮੂਲੇਸ਼ਨ ਆ, ਅੱਜ ਉਹ ਲਿਆਉਂਦੇ ਆ ਤਾਂ ਬਾਪੂ ਜੀ ਦੀ ਕੀਤੀ ਹੋਈ ਸਾਰੀ ਮਿਹਨਤ ਧਰੀ ਧਰਾਈ ਰਹਿ ਗਈ। ਸੋ ਇਸ ਕਰਕੇ ਉਹ ਜਿਹੜਾ ਵਿਸ਼ਵਾਸ ਹੈ ਉਹ ਵੀ ਕਾਫੀ ਮਦਦਗਾਰ ਰਹਿੰਦਾ।
ਜੀ ਜੀ ਜੀ।
ਬਾਕੀ ਸਾਡੀ ਕੋਸ਼ਿਸ਼ ਤਾਂ ਇਹੀ ਹੈ ਵੀ ਤੁਸੀਂ ਭਾਈ ਨੁਕਤੇ ਵਰਤ ਲਓ, ਘਰੇ ਵਰਤ ਕੇ ਜੇ ਤੁਹਾਡਾ ਹੱਲ ਹੁੰਦਾ, ਇਦੋਂ ਉੱਤਮ ਸਾਡੇ ਲਈ ਖੁਸ਼ੀ ਕੀ ਹੋ ਸਕਦੀ ਹੈ। ਜੇ ਫਰਜ਼ ਕਰ ਲਓ ਸਾਡਾ ਨੁਕਤਾ ਵਰਤ ਕੇ ਵੀ, ਹੁਣ ਗੱਲ ਇਹ ਵੀ ਸੋਚਣ ਵਾਲੀ ਆ, ਜੇ ਫਰਜ਼ ਕਰ ਲਓ ਸਾਡਾ ਨੁਕਤਾ ਵਰਤ ਕੇ ਤੁਹਾਡਾ ਫਾਇਦਾ ਹੋ ਗਿਆ ਤੇ ਤੁਸੀਂ ਸੋਚੋਗੇ ਵੀ ਸਾਡਾ ਤਾਂ ਫਾਇਦਾ ਹੋ ਗਿਆ, ਯੋਧੇ ਦਾ ਫਾਇਦਾ ਕੀ ਹੋਇਆ? ਉਹ ਵੀਰੋ ਅਰਦਾਸ ਜਦੋਂ ਕਰੋਗੇ ਵੀ ਬਾਬਾ ਠੀਕ ਹੋ ਗਿਆ, ਤੇ ਉਦੋਂ ਬਾਬੇ ਨੂੰ ਨਹੀਂ ਪਤਾ ਵੀ ਕਿਹਦੀ ਵੀਡੀਓ ਦੇਖ ਕੇ ਠੀਕ ਹੋਇਆ ਸੀ।
<laughs>
ਮੇਰੇ ਲਈ ਤਾਂ ਕਮਾਈ ਪਹਿਲੇ ਦਿਨੋਂ ਪੂਰੀ ਹੋ ਰਹੀ ਆ। ਉਹਦਾ ਕਾਰਨ ਜੇ ਤੁਸੀਂ ਠੀਕ ਹੋ ਗਏ, ਮੇਰੀ ਕਮਾਈ ਓਕੇ ਆ।
ਜੀ ਜੀ ਜੀ।
ਸੋ ਜੇ ਠੀਕ ਕਰਾਂਗੇ ਤਾਂ ਸਵਾਦ। ਹੁਣ ਫਰੂਕੀ, ਜਦੋਂ ਆਪਾਂ ਇਹਦੇ ਵਿੱਚ, ਤੁਸੀਂ ਦੇਖੋ, ਆਪਾਂ ਇਹਦੇ ਵਿੱਚ ਹੁਣ ਕੀ ਕਰਨਾ ਵਾ, ਇੱਕ ਗਲਾਸ ਪਾਣੀ ਪਾ ਲੈਣਾ।
ਠੀਕ ਹੈ।
ਤੁਹਾਡੇ ਸਾਹਮਣੇ ਆਪਾਂ ਅੱਧੀ ਲੌਕੀ ਵਰਤੀ ਇਕੱਲੀ।
ਠੀਕ ਹੈ।
ਤੇ ਇਹਦੇ ਵਿੱਚ ਆਪਾਂ ਪਾ ਲਿਆ ਪਾਣੀ, ਇਹ ਆਪਾਂ ਪਾਣੀ ਭਰ ਲਿਆ। ਹੁਣ ਇਹ ਜੂਸ ਇੱਕ ਬੰਦੇ ਵਾਸਤੇ ਵੀ ਤਿਆਰ ਹੋ ਗਿਆ।
ਠੀਕ ਹੈ।
ਜੇ ਫਰਜ਼ ਕਰ ਲਓ ਤੁਹਾਨੂੰ ਦਿੱਕਤ ਪਰੇਸ਼ਾਨੀ ਨਹੀਂ ਹੈਗੀ, ਇਹਨੂੰ ਹੀ ਬਟਾ 4 ਕਰ ਦਿਓ।
ਠੀਕ ਹੈ।
ਤੇ ਸਾਰਾ ਟੱਬਰ ਪੀ ਲਓ।
ਠੀਕ ਹੈ। ਅੱਧੀ ਲੌਕੀ ਦਾ ਜੂਸ।
ਅੱਧੀ ਲੌਕੀ ਦਾ ਜੂਸ। ਆਹ ਵੇਖੋ।
ਤਾਂ ਮਿੰਟ ਇੱਕ ਲੱਗੇ।
ਮਿੰਟ ਇੱਕ ਲੱਗੇ। ਜੇ ਵੈਸੇ ਸਭ ਤੋਂ ਉੱਤਮ ਪਤਾ ਕੀ ਹੈ ਫਰੂਕੀ ਜੀ?
ਜੀ।
ਥੋੜ੍ਹਾ ਜਿਹਾ ਸਮਾਂ ਤਾਂ ਲੱਗੂ। ਤੁਹਾਡੇ ਕੋਲੇ ਹੋਵੇ ਸਲਵੱਟਾ।
ਠੀਕ ਹੈ।
ਤੇ ਸਲਵੱਟੇ ਦੇ ਉੱਤੇ ਤੁਸੀਂ ਇਹਨੂੰ ਪੀਸ ਪੀਸ ਕੇ, ਪੀਸ ਪੀਸ ਕੇ ਇਹਦਾ ਕੱਢੋ ਜੂਸ, ਉਹਦੇ ਵਰਗੀ ਤਾਂ ਰੀਸ ਨਹੀਂ ਹੈਗੀ।
ਠੀਕ ਹੈ।
ਉਹਦਾ ਕਾਰਨ ਇਹ ਹੈ, ਜਦੋਂ ਕੋਈ ਵੀ ਚੀਜ਼ ਆਪਾਂ ਹਾਈ ਸਪੀਡ ਦੇ ਉੱਤੇ ਘੁਮਾਉਂਦੇ ਆ ਤਾਂ ਉਹਦੇ ਅੰਦਰ ਕੋਸ਼ਿਸ਼ ਇਹ ਹੋ ਸਕਦੀ ਆ, ਜਾਂ ਆਪਾਂ ਕਹਿ ਸਕਦੇ ਹਾਂ ਵੀ ਚਾਂਸਸ ਹੁੰਦੇ ਆ ਵੀ ਉਹਦੀ ਜਿਹੜੀ ਤਸੀਰ ਆ ਉਹ ਚੇਂਜ ਹੋ ਜਾਵੇ।
ਠੀਕ ਹੈ।
ਪਰ ਲੌਕੀ ਦੇ ਅੰਦਰ ਕਿਉਂਕਿ ਪਾਣੀ ਦੀ ਮਾਤਰਾ ਇੰਨੀ ਜ਼ਿਆਦਾ, ਤਾਂ ਤਸੀਰ ਬਦਲਣ ਦੇ ਚਾਂਸਸ ਘੱਟ ਜਾਂਦੇ ਆ।
ਠੀਕ ਹੈ।
ਹੁਣ ਆਹ ਜਿਹੜਾ ਜੂਸ ਤੁਹਾਡੇ ਸਾਹਮਣੇ ਤਿਆਰ ਹੋ ਗਿਆ ਫਰੂਕੀ ਜੀ, ਇਹ ਗ੍ਰੀਨ ਜੂਸ ਜਿਨ੍ਹਾਂ ਲੋਕਾਂ ਨੇ ਇੱਕ ਗਲਾਸ ਦਿਨ ਦਾ ਪੀਣਾ ਸ਼ੁਰੂ ਕਰਤਾ।
ਇੱਕ ਗਲਾਸ?
ਮੈਂ ਕਹਿੰਦਾ ਜੀ ਸਿਰਫ ਇੱਕ ਗਲਾਸ। ਇਹ ਇੱਕ ਗਲਾਸ ਮਦਦਗਾਰ ਆ ਵੀ ਤੁਹਾਡੇ ਲਿਵਰ ਰਿਲੇਟਡ ਸੰਬੰਧਿਤ ਦਿੱਕਤਾਂ ਨੂੰ, ਸਿਰ ਦੇ ਵਿੱਚ ਸਿੱਕਰੀ ਦੀ ਦਿੱਕਤ ਆਉਂਦੀ ਹੋਵੇ, ਤੁਹਾਡੇ ਸਰੀਰ ਦੇ ਵਿੱਚ ਤੁਸੀਂ ਦੇਖੋ ਬੈਬਾਦੀ ਸਰੀਰ ਹੋ ਜਾਵੇ, ਕੋਈ ਬੈ ਵਾਲੀ ਚੀਜ਼ ਖਾ ਲਈ, ਢਿੱਡ ਦੇ ਵਿੱਚੋਂ ਮਲ ਬਾਹਰ ਨਹੀਂ ਨਿਕਲਦਾ, ਹਰ ਟਾਈਮ ਢਿੱਡ ਦੇ ਵਿੱਚ ਜ਼ੋਰ ਪਿਆ ਰਹਿੰਦਾ ਆ, ਇਹ ਉਹ ਸਾਰੀਆਂ ਚੀਜ਼ਾਂ ਵਾਸਤੇ ਬੜਾ ਕਾਰੀਗਰ ਹੈ। ਉਸ ਤੋਂ ਬਾਅਦ ਇਹਦਾ ਸਭ ਤੋਂ ਵੱਡਾ ਫਾਇਦਾ ਫਰੂਕੀ ਜੀ ਇਹ ਆ ਵੀ ਮੈਂ ਅੱਜ ਤੱਕ ਇਹਦਾ ਕੋਈ ਵੀ ਨੁਕਸਾਨ ਨਹੀਂ ਲੱਭ ਪਾਇਆ।
ਕੀ ਬਾਤ ਹੈ।
ਫਾਇਦਾ ਇੱਕ ਹੀ ਲੱਭ ਪਾਇਆ, ਇੱਕੋ ਹੀ ਨੁਕਸਾਨ ਜਿਹੜੀ ਮੈਨੂੰ ਅੱਜ ਤੱਕ ਕੰਪਲੇਂਟ ਆਈ ਹੈ, ਜਿਹੜਾ ਅਸੀਂ ਵਰਤ ਕੇ ਆਪ ਵੀ ਦੇਖਿਆ ਵਾ, ਇਹ ਹੋ ਸਕਦਾ ਵੀ ਕਈ ਦਿਨਾਂ ਦੇ ਤੁਹਾਡੇ ਅੰਦਰ ਮਲ ਪਿਆ ਹੋਵੇ, 2-3 ਦਿਨ ਤੋਂ ਤੁਸੀਂ ਕਬਜ਼ ਵਾਲੇ ਬੰਦੇ ਹੋਵੋ, ਜਾਂ ਤੁਹਾਡੇ ਦਿਮਾਗ ਦੇ ਵਿਚਾਰਾਂ ਦੇ ਵਿੱਚ ਵੀ ਕਬਜ਼ ਹੋ ਸਕਦੀ ਹੈ। ਉਹ ਜਿਹੜੀ ਦਿਮਾਗ ਦੇ ਵਿਚਾਰਾਂ ਦੀ ਕਬਜ਼ ਆ ਜਾਂ ਤੁਹਾਡੇ ਜਿਹੜੇ ਪੇਟ ਦੀ ਕਬਜ਼ ਆ, ਇਹ ਦੋਨੇ ਟੁੱਟਣਗੀਆਂ ਤੇ ਟੁੱਟਦੇ ਸਾਰ ਤੁਸੀਂ ਦੇਖੋਗੇ ਵੀ ਤੁਹਾਡੇ ਅੰਦਰੋਂ ਕਾਲੀ ਪੋਟੀ ਨਿਕਲਦੀ ਆ ਤੇ ਗੰਦੀ ਗੈਸ ਸਾਰਾ ਦਿਨ ਤੁਹਾਡੇ ਸਰੀਰ ਚੋਂ ਸਰੂਗੀ।
ਜੀ ਜੀ
ਇਹ ਦੋ ਸਾਈਡ ਇਫੈਕਟ ਹੋ ਸਕਦੇ ਆ।
ਠੀਕ ਹੈ।
ਇਸ ਤੋਂ ਇਲਾਵਾ ਮੈਂ ਹੋਰ ਕੋਈ ਸਾਈਡ ਇਫੈਕਟ ਨਹੀਂ ਲੱਭ ਪਾਇਆ, ਔਰ ਉਹ ਜਿਹੜੇ ਦੋ ਸਾਈਡ ਇਫੈਕਟ ਨੇ ਉਹਨਾਂ ਦਾ ਵੀ ਥੋੜਾ ਜਿਹਾ ਸਮਾਂ ਪੈ ਲੈਣ ਦੋ, ਉਹਦੇ ਵੀ ਬੈਨੀਫਿਟ ਦੇਖਣਗੇ।
ਠੀਕ ਹੈ।